ਗੌੜੀ ਪੂਰਬੀ ਮਹੱਲਾ ਚੌਥਾ। ਜਗ ਜੀਵਨ ਅਪਰੰਪਰ ਸੁਆਮੀ।
ਇਹ ਭਾਈ ਸੋ ਜੋ ਪਰਮੇਸ਼ਰ ਸਾਰੇ ਜਗ ਦੇ ਜੀਵਨ ਰੂਪ ਹੈ, ਚੇਤਨ ਸਰੂਪ ਹੈ ਸਾਰੇ ਜੀਆਂ ਦੇ ਅੰਦਰ, ਅਪਰ ਪ੍ਰਕਿਰਤੀ ਉਰੇ ਹੈ, ਪ੍ਰਕਿਰਤੀ ਤੋਂ ਪਰੇ ਹੈ, ਸਾਰਿਆਂ ਦਾ ਮਾਇਆ ਬਿਰਤੀ ਦੁਆਰਾ ਸੁਆਮੀ ਮਾਲਕ ਹੈ।
ਜਗਦੀਸ਼ਰ ਪੁਰਖ ਵਿਧਾਤੇ,
ਸਾਰੇ ਜਗ ਦਾ ਈਸ਼ਵਰ ਪਾਤਸ਼ਾਹ ਹੈ, ਪੁਰਖ ਪੂਰਨ ਹੈ ਸਾਰਿਆਂ ਥਾਵਾਂ 'ਚ, ਵਿਧਾਤੇ ਕਰਮਾਂ ਅਨੁਸਾਰ ਫਲ ਪ੍ਰਦਾਤੇ ਹੋ ਮਹਾਰਾਜ ਨੂੰ ਜਾਣੋ।
ਜਿਤ ਮਾਰਗ ਤੁਮ ਪ੍ਰੇਰੋ ਸੁਆਮੀ,
ਜਿਸ ਭਾਵ ਭਗਤੀ ਦੇ ਗੁਰਾਂ ਦੀ ਸ਼ਰਨ ਦੇ ਰਸਤੇ ਵਿੱਚ ਸਰਦਾ ਵਾਨ ਲੱਭਦੇ ਗਿਆਨ ਰੂਪ ਰਸਤੇ 'ਚ ਮਹਾਰਾਜ ਪ੍ਰੇਰਦੇ ਨੇ ਸਰਬ ਕੇ ਮਾਲਕ ਜੀ।
ਤਿਤ ਮਾਰਗ ਹਮ ਜਾਤੇ।
ਉਸ ਭਾਵ ਭਗਤੀ ਦੇ ਮਾਰਗ ਗੁਰਸਿੱਖੀ ਦੇ ਮਾਰਗ 'ਚ ਅਸੀਂ ਚੱਲਦੇ ਹਾਂ, ਜਾਂਦੇ ਹਾਂ ਜੀ।
ਰਾਮ ਮੇਰਾ ਮਨ ਹਰ ਸੇਤੀ ਰਾਤੇ।
ਰਾਮ ਹੇ ਭਾਈ, ਰਾਮ ਦੇ ਪਿਆਰੇ ਸੰਤ ਜਨੋ, ਸਾਡਾ ਮਨ ਤਾਂ ਹਰੀ ਦੇ ਸਾਥ ਹੈ, ਰਾਤੇ ਰੰਗਿਆ ਗਿਆ ਹੈ।
ਸਤ ਸੰਗਤ ਮਿਲ ਰਾਮ ਰਸ ਪਾਇਆ,
ਸਤਿਗੁਰਾਂ ਦੀ ਸੰਗਤ ਵਿੱਚ ਮਿਲ ਕਰਕੇ ਰਾਮ ਪਰਮੇਸ਼ਰ ਦੇ ਰਸ ਨੂੰ ਪਾਇਆ ਹੈ। ਬਰਾਗੀ ਰਾਮ ਰਸ ਲੂਣ ਨੂੰ ਕਹਿੰਦੇ ਹੈ, ਇੱਥੇ ਰਾਮ ਦੇ ਰਸ ਆਨੰਦ ਦਾ ਨਾਮ ਹੈ, ਰਾਮ ਦੇ ਆਨੰਦ ਨੂੰ ਪਾਇਆ ਹੈ।
ਹਰ ਰਾਮੈ ਨਾਮ ਸਮਾਤੇ।
ਜਿਵੇਂ ਸਰਬਰਾਜ ਸਿੰਘ ਲੂਣ ਨੂੰ ਕਹਿੰਦੇ, ਰਾਮ ਰਸ ਕਹਿੰਦੇ ਹੈ। ਇਸੇ ਪ੍ਰਕਾਰ
ਹਰ ਰਾਮੈ ਨਾਮ ਸਮਾਤੇ।
ਹਰੀ ਜੋ ਰਮਿਆ ਹੋਇਆ ਰਾਮ ਹੈ, ਤੁਸੀਂ ਸਮਤ ਸਮਾ ਗਏ ਹੋ।
ਰਹਾਉ ਹਰ ਹਰ ਨਾਮ ਹਰ ਹਰ ਜਗ ਅਵਸਦ,
ਇਹ ਭਾਈ ਹਰੇਕ ਜਿੰਨੇ ਜਗ ਦੇ ਅੰਦਰ ਰੋਗ ਹਨਗੇ, ਉਹਨਾਂ ਸਾਰਿਆਂ ਰੋਗਾਂ ਦੀ ਨਿਵਰਤੀ ਵਾਸਤੇ, ਮਨ ਦੇ ਰੋਗਾਂ ਦੀ ਨਿਵਰਤੀ ਵਾਸਤੇ ਵੀ ਹਰ ਹਰ ਨਾਮ ਔਖਦ ਹੈ। ਬਾਣੀ ਦੇ ਰੋਗਾਂ ਵਿੱਚ ਵੀ ਜਿਹੜਾ ਕਠੋਰ ਬੋਲਣਾ, ਝੂਠ ਬੋਲਣਾ ਅਤੇ ਇਸੇ ਪ੍ਰਕਾਰ ਕਰੂਰ ਵਾਕ ਕਹਿਣੇ ਅਤੇ ਅੰਥਾ ਵਾਕ ਕਹਿਣੇ, ਨਿੰਦਿਆ ਆਦਿ ਕਰਨੀ, ਚੁਗਲੀ ਕਰਨੀ, ਇਹ ਬਾਣੀ ਦੇ ਦੋਸ਼ ਹੈ। ਇਹਨਾਂ ਬਾਣੀ ਦੇ ਦੋਸ਼ਾਂ ਨੂੰ ਮੇਟ ਕਰਕੇ ਵੀ ਹਰ ਹਰ ਪਰਮੇਸ਼ਰ ਦਾ ਨਾਮ ਔਖਦ ਹੈ। ਅਤੇ ਮਨ ਦੇ ਅੰਦਰ ਵਿਕਾਰਾਂ ਆਦਿਕ ਦੋਸ਼ ਹਨਗੇ, ਉਹਨਾਂ ਦੇ ਹਰ ਨਿਵਰਤੀ ਕਰਨ ਵਾਸਤੇ ਪਰਮੇਸ਼ਰ ਦਾ ਨਾਮ ਔਸ਼ਧ ਹੈ।
ਹਰ ਹਰ ਨਾਮ ਹਰ ਸਾਤੇ।
ਅਸੀਂ ਹਰ ਹਰ ਪਰਮੇਸ਼ਰ ਦਾ ਨਾਮ ਸਾਰਿਆਂ ਹਰੇਕ ਨਾਮ ਜੋ ਸੱਤ ਸੱਤ ਨਾਮ ਜਾਣਿਆ ਹੈ, ਸਤਿ ਨਾਮ ਦਾ ਸਿਮਰਨ ਕਰਦੇ ਰਹਿੰਦੇ ਹਾਂ। ਕੀਰਤਨ ਨਾਮ ਕਥੋ ਤੇਰੀ ਜੇਬਾ, ਸਤਿ ਨਾਮ ਤੇਰਾ ਪਰਾ ਪੂਰਬਲਾ ਜੀ।
ਤਿਨ ਕੇ ਪਾਪ ਦੂਖ ਸਭ ਬਿਨਸੇ,
ਉਹਨਾਂ ਦੇ ਪਾਪ ਜਿੰਨੇ ਸੀ, ਜਿੰਨੇ ਦੋਸ਼ ਸੀਗੇ, ਪਾਪ ਹੈ ਗੁਰੂ ਤਲਪਾ ਗਮਨ ਆਦਿਕ, ਸ਼ਰਾਬ ਪੀਣੀ, ਚੋਰੀ ਕਰਨੀ, ਯਾਰੀ ਕਰਨੀ, ਦੋਸ਼ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿਕ ਹਨਗੇ, ਸਾਰੇ ਉਹਨਾਂ ਦੇ ਨਾਸ ਹੋ ਗਏ।
ਜੋ ਗੁਰਮਤਿ ਰਾਮ ਰਸ ਖਾਤੇ।
ਜਿਹੜੇ ਗੁਰਮਤਿ ਦੁਆਰਾ ਰਾਮ ਪਰਮੇਸ਼ਰ ਦੇ ਰਸ ਪ੍ਰੇਮ ਨੂੰ ਖਾਤੇ ਧਾਰਨ ਕਰਦੇ ਹੈ। ਬੰਬਈ ਵਿੱਚ ਜਿਵੇਂ ਜਾਈਏ ਤਾਂ ਕਹਿੰਦੇ ਚਾਹ ਖਾਏਗਾ, ਦੁੱਧ ਖਾਏਗਾ, ਪੀਣ ਦਾ ਵਚਨ ਬਾਚਕ ਹੈ, ਇਹ ਬੋਲੀ ਹੈ ਜੋ ਰਾਮ ਰਸ ਨੂੰ ਧਾਰਨ ਕਰਦੇ ਖਾਂਦੇ ਹਨ।
ਜਿਨ ਕੋ ਲਿਖਤ ਲਿਖੇ
ਇਸੇ ਤਰ੍ਹਾਂ ਫੇਰ ਪੜੋ ਹਰ ਹਰ ਹਰ।
ਤਿਨ ਕੇ ਹਰ ਹਰ ਨਾਮ ਹਰ ਹਰ ਜਗ ਅਵਖਦ।
ਹਾਂਜੀ, ਹਰ ਹਰ ਨਾਮ ਹਰੀ ਦਾ ਜੋ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੈ, ਇਹ ਹਰੇਕ ਰਾਗ ਦੇ ਨਿਵਰਤ ਕਰਨ ਵਾਸਤੇ, ਹਰੇਕ ਪ੍ਰਕਾਰ ਦੇ ਦੋਸ਼ ਦੇ ਨਿਵਰਤ ਕਰਨ ਵਾਸਤੇ ਜਗ ਚ ਔਸ਼ਧ ਦਵਾਈ ਹੈ।
ਹਰ ਹਰ ਨਾਮ ਹਰ ਸਾਤੇ,
ਜੋ ਹਰੇਕ ਨਾਵਾਂ ਵਿੱਚੋਂ ਹਰੀ ਦਾ ਸਤਨਾਮ ਹੈ, ਇਹ ਪਰਾ ਪੂਰਬ ਲਾਇ ਨੂੰ ਸਤਿ ਨਿਸ਼ਚੈ ਕੀਤਾ ਸੰਤਾਂ ਜਨਾਂ ਨੇ, ਹਰ ਵਕਤ ਜਪਦੇ ਰਹਿੰਦੇ ਹੈ। ਜਿਸ ਹਰੀ ਨੇ, ਹਰੀ ਜੋ ਹਾਥੀ ਸੀ, ਹਰੀ ਹਰ ਖੇਤਰ ਦੇ ਅੰਦਰ ਹੈ, ਉਸ ਨੂੰ ਹਰ ਤੰਦੂਏ ਨੇ ਹਰ ਲਿਆ ਸੀ ਅਤੇ ਉਸ ਤੰਦੂਏ ਦੇ ਤਾਈਂ ਹਰਨ ਮੇਟਣ ਵਾਸਤੇ ਹਰੀ ਨੇ ਸੁਦਰਸ਼ਨ ਚੱਕਰ ਰਾਹੀਂ ਹਰ ਮਾਰ ਕਰਕੇ ਉਸ ਹਾਥੀ ਦੇ ਤਾਈਂ ਬਚਾਇਆ, ਜਦੋਂ ਸੁੰਡ ਮਾਤਰ ਬਾਹਰ ਰਹਿ ਗਿਆ ਸੀ ਹਰ ਪਾਣੀ ਤੋਂ ਬਾਹਰ। ਇਸ ਪ੍ਰਕਾਰ ਉਹ ਹਰੀ ਸੱਚ ਸੱਚੇ ਦਾ ਨਾਮ ਹੀ ਅਸੀਂ ਔਸ਼ਧੀ ਮੰਨਿਆ ਹੈ।
ਤਿਨ ਕੇ ਪਾਪ
ਹਰ ਹਰ ਨਾਮ ਹਰ ਹਰ ਜਗ ਔਖਦ। ਹਰ ਸਤਯੁਗ ਦੇ ਵਿੱਚ ਹੀ ਪਰਮੇਸ਼ਰ ਦਾ ਨਾਮ ਹੀ ਦਵਾਈ ਸੀ, ਹਰ ਹਰ ਤ੍ਰੇਤੇ ਅੰਦਰ ਵੀ ਪਰਮੇਸ਼ਰ ਦਾ ਨਾਮ ਹੀ ਦਵਾਈ ਸੀ, ਦੁਆਪਰ ਅੰਦਰ ਵੀ ਹਰ ਹਰ ਪਰਮੇਸ਼ਰ ਦਾ ਨਾਮ ਹੀ ਦਵਾਈ ਸੀ। ਹਰੀ ਦਾ ਸਤਨਾਮ ਹੀ ਕਲਯੁਗ ਦੇ ਜੀਆਂ ਦੀ ਕਲਿਆਣ ਵਾਸਤੇ ਔਸ਼ਧੀ ਰੂਪ ਹੈ।
ਤਿਨ ਕੇ ਪਾਪ ਦੂਖ ਸਭ ਬਿਨਸੇ,
ਉਹਨਾਂ ਦੇ ਪਾਪ ਜਿਹੜੇ ਹੈ ਗੁਰ ਕਲਪਾ ਗਮਨ ਆਦਿਕ ਦੋਸ਼ ਸ਼ਬਦ ਸਪਰਸ਼ ਆਦਿਕ ਸਭ ਨਾਸ ਹੋ ਗਏ।
ਜੋ ਗੁਰਮਤਿ ਰਾਮ ਰਸ ਖਾਤੇ।
ਜੋ ਗੁਰਮਤਿ ਦੁਆਰਾ ਰਾਮ ਦੇ ਰਸ ਨੂੰ ਖਾਂਦੇ ਆ, ਧਾਰਨ ਕਰਦੇ ਹਨ।
ਜਿਨ ਕੋ ਲਿਖਤ ਲਿਖੇ ਧੁਰ ਮਸਤਕ,
ਜਿਨ੍ਹਾਂ ਦੇ ਲਿਖਤ ਲੇਖ ਧੁਰੋਂ ਮੱਥੇ ਤੇ ਸੱਚੇ ਪਾਤਸ਼ਾਹ ਨੇ ਲਿਖ ਦਿੱਤੇ ਹਨ ਅੰਤःਕਰਨ 'ਚ,
ਤੇ ਗੁਰ ਸੰਤੋਖ ਸਰ ਨਾਤੇ।
ਉਹ ਗੁਰੂ ਸਾਹਿਬ ਨੇ ਸੰਤੋਖ ਸਰ ਬਣਾਇਆ ਹੈ ਨਾ, ਜਿਸ ਪ੍ਰਕਾਰ ਤੀਰਥ ਗੁਰੂ ਰਾਮਦਾਸ ਸਾਹਿਬ ਜੀ ਨੇ, ਉਹ ਗੁਰੂ ਕਾ ਸੰਤੋਖ ਸਰ ਤੀਰਥ ਹੈ, ਗੁਰੂ ਮਹਾਰਾਜ ਕਹਿੰਦੇ ਹਨ, ਉਸ ਵਿੱਚ ਉਹ ਇਸ਼ਨਾਨ ਕਰਦੇ ਹੈ। ਐਵੇਂ ਗੁਰੂ ਸਾਹਿਬ ਸੰਤੋਖ ਦੇ ਸਰੋਵਰ ਹੈ, ਜਿਨ੍ਹਾਂ 'ਚ ਸੰਤੋਖ ਰੂਪੀ ਅੰਮ੍ਰਿਤ ਹੈ, ਉਸ ਵਿੱਚ ਸੰਤੋਖੀ ਸੰਗਤ ਵਿੱਚ ਸਤ ਸੰਤੋਖੀ ਸਤਿਗੁਰ ਪੂਰਾ, ਸੋ ਸਤਿਗੁਰੂ ਪੂਰੇ ਸਤ ਤੇ ਸੰਤੋਖ ਦੇ ਦੇਣ ਵਾਲੇ, ਉਹ ਮੇਰੇ ਸਰੋਵਰ ਸੰਗਤ ਦੇ ਵਿੱਚ ਜਿਹੜਾ ਸਰਵਣ ਮੰਨਣ ਕਰਨਾ, ਇਹ ਇਸ਼ਨਾਨ ਕਰਦੇ ਹਨ। ਜੋ
ਦੁਰਮਤ ਮੈਲ ਗਈ ਸਭ ਤਿਨ ਕੀ,
ਉਹਨਾਂ ਦੀ ਖੋਟੀ ਮਤ ਰੂਪੀ ਮੈਲ ਚਲੀ ਗਈ। ਦੁਰਮਤ ਮੈਲ ਨਾ ਉਤਰੇ ਕਿਉ ਤੀਰਥ ਨਹਾਈਏ। ਖੋਟੀ ਮਤ ਦੀ ਮੈਲ ਜਿਸ ਤੀਰਥ ਨਾਲ ਉਤਰੇ, ਉਹਦੇ ਚ ਨਹਾ ਕੇ ਕੀ ਫਾਇਦਾ ਹੈ? ਗੁਰੂ ਸਾਹਿਬ ਰੂਪੀ ਤੀਰਥ ਸੰਤੋਖ ਸਰੋਵਰ ਚ ਨਹਾਉਣੇ ਕਰਕੇ ਖੋਟੀ ਮੈਲ ਸਾਰੀ ਉਹਨਾਂ ਦੀ ਚਲੀ ਗਈ। ਦੁਰਮਤ ਜਿਹੜੀ ਹੈ, ਦੁਰਮਤ ਮਤ ਦੇ ਤੀਰਥ, ਸ਼ਰਾਬ ਪੀਣੀ, ਜਿਸਲੀ ਤਦ ਕਹਿੰਦੀ ਬੇਸਵਾ ਦਾ ਗਮਨ ਕਰਨਾ, ਕਮਲੀ ਬੁੱਧੀ ਵਾਲੇ, ਇਹ ਦੁਰਮਤੀਆਂ ਦੇ ਕੰਮ ਹੈ। ਮਨ ਕੌਣ ਕੁਮਤੈ ਲੀਨੀ ਪਰਦਾਰਾ ਨਿੰਦਿਆ ਰਸਦੇ ਰਾਮ ਭਗਤ ਨੇ ਕੀਨੀ। ਕੁਮਤੀਏ ਆਦਮੀ ਦੁਰਮਤੀਏ ਜਿਹੜੇ ਹੈ, ਪਰਾਈ ਇਸਤਰੀ ਨੂੰ ਤੱਕਣਾ ਤੇ ਪਰਦਾਰਾ ਤੇ ਪਰਾਈ ਨਿੰਦਿਆ ਦੇ ਲੱਗੇ ਰਹਿਣਾ, ਇਹ ਹੈ ਖੋਟੀ ਮਤ ਵਾਲਿਆਂ ਪੁਰਖਾਂ ਦੀ। ਦੁਰਮਤ ਜਿਹੜੇ ਹਨਗੇ, ਇਸੇ ਪ੍ਰਕਾਰ ਦੁਰਮਤੀਏ ਕਪਾਲਕ ਲੋਕ ਹਨ ਲਿਖੇ ਹੋਏ ਪ੍ਰਬੋਧ ਚੰਦਰ ਨਾਟਕ 'ਚ। ਇਹ ਖੁਦ ਹੱਡਾਂ ਦੀਆਂ ਮਾਲਾ ਪਾਉਂਦੇ ਕਪਾਲਕ ਲੋਕ ਜਿਹੜੇ ਹੈ, ਇਸ ਪ੍ਰਕਾਰ ਸੇਵੀ ਸ਼ਿਵਜੀ ਦੇ ਉਪਾਸਕ ਹਨਗੇ। ਉਹ ਉਹ ਸ਼ਰਾਬ ਪੀਣੀ ਅਤੇ ਇਸੇ ਤਰ੍ਹਾਂ ਬਾਮ ਮਾਰ ਗਈਏ, ਸ਼ਰਾਬ ਇਸਤਰੀ ਨੂੰ ਪਿਆ ਕੇ ਜਦੋਂ ਉਗਲਛਣਾ, ਉਸ ਨੂੰ ਅੰਮ੍ਰਿਤ ਜਾਣ ਕੇ ਉਹਨੂੰ ਚਟਣਾ, ਇਹੀ ਜੀ ਹਾਲਤ ਨੇ ਦੁਰਮਤੀਏ ਪੁਰਖ ਹੈ। ਉਹ ਉਹ ਮਤ ਦੀ ਮੈਲ ਉਹਨਾਂ ਦੀ ਸਾਰੀ ਨਿਕਲ ਗਈ ਤਿੰਨਾਂ ਦੀ।
ਜੋ RAM ਨਾਮ ਰੰਗ ਰਾਤੇ।
ਜੋ ਰਾਮ ਪਰਮੇਸ਼ਰ ਦੇ ਨਾਮ ਦੇ ਪ੍ਰੇਮ ਰੰਗ 'ਚ ਰਤੇ ਹੋਏ ਹਨ ਹਰ ਵਕਤ।
ਰਾਮ ਤੁਮ ਆਪੇ ਆਪ ਆਪ ਪ੍ਰਭ ਠਾਕੁਰ,
ਇਹ ਰਾਮ ਪਰਮੇਸ਼ਰ ਤੂੰ ਆਪੇ ਆਪ ਸਤਯੁਗ ਵਿੱਚ ਸੀ, ਆਪੇ ਆਪ ਮਹਾਰਾਜ ਤ੍ਰੇਤੇ ਵਿੱਚ ਸੀ, ਆਪੇ ਆਪ ਦੁਆਪਰ ਸੀ। ਇਹ ਠਾਕੁਰ
ਤੁਮ ਜੀਵਡ ਅਵਰ ਨਾ ਦਾਤੇ।
ਆਪ ਜਿੱਡਾ ਵੱਡਾ ਹੁਣ ਕਲਯੁਗ 'ਚ ਵੀ ਹੋਰ ਕੋਈ ਦਾਤਾ ਨਹੀਂ ਹੈ, ਆਪ ਹੀ ਹੋ। ਰਾਮ ਭੂਤਕਾਲ 'ਚ ਵੀ ਆਪੇ ਆਪ ਸੀ, ਵਰਤਮਾਨ ਕਾਲ 'ਚ ਵੀ ਆਪੇ ਹੋਏ ਸੁਆਮੀ ਜੀ, ਭਵਿੱਖਤ ਕਾਲ ਨੂੰ ਆਪ ਏਡਾ ਵੱਡਾ ਵੀ ਹੋਰ ਕੋਈ ਦਾਤਾ ਨਹੀਂ ਹੋਵੇਗਾ। ਰਾਮ ਤੋਂ ਆਪੇ ਆਪੇ ਮਹਾਰਾਜ ਜੀ ਸੁੱਧ ਸਰੂਪ ਹੈ ਆਪ, ਆਪੇ ਜੀਵ ਰੂਪ ਹੈ, ਆਪ ਹੀ ਈਸ਼ਵਰ ਰੂਪ ਹੈ ਪ੍ਰਭੂ ਠਾਕੁਰ ਜੀ। ਆਪ ਜਿੱਡਾ ਵੱਡਾ ਦਾਤਾ ਹੋਰ ਕੋਈ ਦਾਤਾ ਨਹੀਂ ਹੈ। ਅਵਰ ਸਥਾਨ ਵਿੱਚ ਵੇਖਿਆ ਖੋਜ ਕੇ।
ਜਨ ਨਾਨਕ ਨਾਮ ਲਏ ਤਾਂ ਜੀਵੈ,
ਇਹ ਸੱਚੇ ਪਾਤਸ਼ਾਹ ਆਪ ਦਾ ਨਾਮ ਲਈਏ ਤਾਂ ਜਿਉਂਦੇ ਹੋਈਦਾ ਹੈ, ਸਤਿਗੁਰੂ ਜੀ ਫਰਮਾਉਂਦੇ ਹਨ।
ਹਰ ਜਪੀਐ ਹਰ ਕਿਰਪਾ ਤੇ।
ਇਹ ਹਰੀ ਜੇ ਆਪ ਦੀ ਕਿਰਪਾ ਹੋਵੇ ਤਾਂ ਹਰ ਹਰ ਨਾਮ ਜਪੀਦਾ ਹੈ। ਸੋ ਆਪ ਕਿਰਪਾ ਦ੍ਰਿਸ਼ਟੀ ਕਰੋ, ਆਪ ਦੀ ਕਿਰਪਾ ਕਰਕੇ ਹੀ ਤੁਮਰੀ ਕਿਰਪਾ ਤੇ ਤੂੰ ਚਿੱਤ ਆਵੈ, ਸੋ ਨਾਮ ਜਪੇ ਜੋ ਜਨ ਤੁਧ ਭਾਵੈ।
ਗੌੜੀ ਪੂਰਬੀ ਮਹੱਲਾ ਚੌਥਾ। ਕਰੋ ਕਿਰਪਾ ਜਗ ਜੀਵਨ ਦਾਤੇ,
ਇਹ ਸਾਰੇ ਜਗਤ ਦੇ ਜੀਵਨ ਚੇਤਨ ਸਰੂਪ, ਇਹ ਸਾਰਿਆਂ ਨੂੰ ਰੋਜੀ ਦੇਣ ਵਾਲੇ, ਸਵਾਸ ਦੇਣ ਵਾਲੇ, ਪ੍ਰਾਣ ਦੇਣ ਵਾਲੇ, ਸਭ ਪਦਾਰਥਾਂ ਦੇ ਦਾਤੇ ਜੀ, ਆਪ ਕਿਰਪਾ ਦ੍ਰਿਸ਼ਟੀ ਕਰੋ।
ਮੇਰਾ ਮਨ ਹਰ ਸੇਤੀ ਰਾਚੇ।
ਸਾਡਾ ਮਨ ਇਹ ਹਰੀ ਅਕਾਲ ਪੁਰਖ ਆਪ ਦੇ ਸਾਥ ਰੰਗਿਆ ਜਾਵੇ, ਹਰ ਵਕਤ ਰੱਜ ਜਾਵੇ ਚਿੱਤ।
ਸਤਿਗੁਰ ਬਚਨ ਦੀਓ ਅਤ ਨਿਰਮਲ।
ਇਹ ਸਤਿਗੁਰਾਂ ਨੇ, ਗੁਰੂ ਸਾਹਿਬ ਜੀ ਨੇ ਅਤਿਅੰਤ ਨਿਰਮਲ ਸਤਨਾਮ ਮੰਤਰ ਰੂਪ ਨਿਰਮਲ ਉਜਲ ਬਚਨ ਦਿੱਤੇ ਹਨ, ਜਿਹਦੇ ਚ ਲਾਲਚ ਲੇਸਾ ਆਦਿਕ ਮੈਲ ਨਹੀਂ ਕਿਸੇ ਪ੍ਰਕਾਰ ਦੀ ਹੈ।
ਜਪ
ਬਹੱਤਰ ਹੂਰਾਂ ਮਿਲਣ ਰੂਪ ਮੈਲ ਹੈ ਨਾ, ਸੋ ਇਹ ਇਹੋ ਜਿਹੇ ਲਾਲਚ ਦੇਣੇ ਦਰੋਗ ਪੜ ਪੜ ਖੁਸ਼ੀ ਹੋਏ ਬੇਖਬਰ ਬਾਤ ਬਕਾ ਹੈ। ਇਹ ਨਿਰਮਲ ਉਜਲ ਮੰਤਰ ਗੁਰੂ ਸਾਹਿਬ ਨੇ ਬਚਨ ਜਿਹੜੇ ਹੈ, ਇਹੋ ਹੀ ਨਿਰਮਲ ਮੰਤਰ ਦਿੱਤਾ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵਾ, ਭਾਹਿ ਨ ਸਾਕੈ ਜਾਲੇ।
ਜਪ ਹਰ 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 ਮਨ ਮਾਚੇ।
ਹਰ ਹਰ ਨੂੰ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਜਪਦੇ ਹਾਂ। ਹਰੀ ਜੋ ਸਾਰਿਆਂ ਪਾਪਾਂ ਨੂੰ ਪ੍ਰਮਾਣ ਕਰ ਸੰਸੇ ਨੂੰ ਹਰਨ ਵਾਲਾ ਹੈ, ਹਰੀ ਜੋ ਪ੍ਰਮੇਹ ਕਰ ਸੰਸੇ ਨੂੰ ਹਰਨ ਵਾਲਾ ਹੈ, ਹਰੀ ਜੋ ਵਿਪਰਜੇ ਬੁੱਧੀ ਦੇ ਨੂੰ ਸੰਸੇ ਨੂੰ ਹਰਨ ਵਾਲਾ ਹੈ, ਉਸ ਵਿੱਚ ਸਾਡਾ ਮਨ ਮਚਕਾਰੇ ਮਾਰ ਮਾਰ ਕੇ ਤਦਾਕਾਰ ਹੋ ਕੇ ਮਾਚੇ ਰਚ ਰਹੇ ਹਾਂ। ਉਸ ਹਰੀ ਦੇ ਵਿੱਚ ਮਾਚੇ ਤਦਾਕਾਰ ਹੋ ਕੇ ਲੱਗੇ ਹੋਏ ਹਾਂ।
ਰਾਮ ਮੇਰਾ ਮਨ ਤਨ ਵੇਦ ਲਿਓ ਹਰ ਸਾਚੇ।
ਰਾਮ ਹੇ ਭਾਈ ਰਾਮ ਦੇ ਪਿਆਰੇ ਹੋ, ਮੇਰਾ ਮਨ ਵੀ ਤੇ ਤਨ ਵੀ ਹਰੀ ਸੱਚੇ ਨੇ। ਅੱਜ ਵੇਖ ਲਿਓ ਮੇਲ ਲਿਆ ਹੈ, ਜਿਵੇਂ ਤੀਰ ਨਾਲ ਨਿਸ਼ਾਨਾ ਬੰਨਿਆ ਜਾਂਦਾ ਹੈ, ਐ ਮਨ ਸਾਡਾ ਨਿਸ਼ਾਨਾ ਬਣ ਕੇ ਬੰਨਿਆ ਗਿਆ ਗੁਰੂ ਦੇ ਬਚਨਾਂ ਕਰਕੇ।
ਜਿਹ ਕਾਲ ਕੈ ਮੁਖ ਜਗਤ ਸਭ ਗਰਸਿਆ।
ਜਿਸ ਕਾਲ ਦੇ ਮੂੰਹ ਵਿੱਚ ਸਾਰਾ ਜਗਤ ਪਕੜਿਆ ਹੋਇਆ ਹੈ, ਸਭਨਾਂ ਨੂੰ ਖਾਕ ਕਰੀ ਜਾਂਦਾ, ਮਿੱਟੀ ਕਰੀ ਜਾਂਦਾ ਹੈ।
ਗੁਰ ਸਤਿਗੁਰ ਕੈ ਬਚਨ ਹਰ ਹਮ ਬਾਚੇ।
ਅਸੀਂ ਭਾਈ ਸਤਿਗੁਰੂ ਸਾਹਿਬ ਦੇ ਬਚਨ ਜੋ ਪਰਮੇਸ਼ਵਰ ਦਾ ਨਾਮ ਹੈ, ਹਰੀ ਦਾ ਚਿੰਤਨ ਕਰਕੇ ਅਸੀਂ ਬਚ ਗਏ ਹਾਂ। ਜੋ ਵੀ ਭਾਈ ਤਮਾਮ ਮਹਾਰਾਜ ਦੇ ਨਾਮ ਦਾ ਸਿਮਰਨ ਕਰੇਗਾ ਗੁਰਾਂ ਦੇ ਬਚਨਾਂ ਕਰਕੇ, ਉਹ ਬਚ ਜਾਏਗਾ, ਉਹ ਕਾਲ ਦੇ ਵਸ ਨਹੀਂ ਪਵੇਗਾ। ਜਿਸ ਪ੍ਰਕਾਰ ਸਾਹਿਬ ਸਿੰਘ ਜੀ ਸ਼ੇਰ ਤੇ ਸ਼ੇਰਨੀ ਜਦੋਂ ਜੰਗਲ ਨੂੰ ਅੱਗ ਲੱਗ ਜਾਵੇ, ਜਿਨ੍ਹਾਂ ਦੇ ਨਾਲ ਉਹ ਜਾਨਵਰਾਂ ਨੂੰ ਪਾੜ ਪਾੜ ਕੇ ਖਾਂਦੇ ਹੈ, ਆਪਦੇ ਬੱਚਿਆਂ ਨੂੰ ਉਸ ਅੱਗ ਲੱਗੀ ਵਿੱਚੋਂ ਉਹਨਾਂ ਦੰਦਾਂ ਨਾਲ ਹੀ ਪਕੜ ਕੇ ਦੂਏ ਪਾਸੇ ਲੈ ਜਾਂਦੇ ਹੈ ਅਤੇ ਉਹਨਾਂ ਨੂੰ ਦੰਦ ਨਹੀਂ ਲੱਗਣ ਦਿੰਦੇ ਆਪਣੇ ਬੱਚਿਆਂ ਨੂੰ। ਐ ਆਪਦੇ ਸੇਵਕਾਂ ਨੂੰ ਮਹਾਰਾਜ ਸਾਹਿਬ ਕਿਸੇ ਪ੍ਰਕਾਰ ਦਾ ਦੁੱਖ ਰੂਪੀ ਦੰਦ ਨਹੀਂ ਲੱਗਣ ਦਿੰਦਾ, ਰੱਖ ਲੈਂਦਾ। ਜਦੋਂ ਕਾਲ ਰੂਪੀ ਅੱਗ ਲੱਗਦੀ ਹੈ, ਇਉਂ ਰੱਖਿਆ ਕਰਦੇ ਜਿਵੇਂ ਸ਼ੇਰ ਤੇ ਸ਼ੇਰਨੀ ਆਪਦੇ ਬੱਚਿਆਂ ਨੂੰ ਦੰਦ ਲੱਗਣ ਤੋਂ ਬਗੈਰ ਰੱਖ ਲੈਂਦੇ ਹੈ, ਐਂ ਭਈ ਉਹ ਪਰਮੇਸ਼ਵਰ ਅੰਤਰਜਾਮੀ ਕਾਲ ਰੂਪੀ ਦੰਦ ਨਹੀਂ ਲੱਗਣ ਦਿੰਦਾ। ਇਉਂ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਅਸੀਂ ਬਚ ਗਏ ਹਾਂ।
ਰਹਾਉ ਜਿਨ ਕਉ ਪ੍ਰੀਤ ਨਾਹੀ ਹਰ ਸੇਤੀ।
ਜਿਨ੍ਹਾਂ ਦੀ ਪ੍ਰੀਤੀ ਹਰੀ ਅਕਾਲ ਪੁਰਖ ਦੇ ਸਾਥ ਨਹੀਂ ਹੈ,
ਤੇ ਸਾਕਤ ਮੂੜ ਨਰ ਕਾਚੇ।
ਉਹ ਭਾਈ ਸਾਗਤ ਸ਼ਕਤੀ ਦੇ ਉਪਾਸ਼ਕ ਹਨਗੇ, ਸਾਗਤ ਕਠੋਰ ਚਿੱਤ ਹਨਗੇ, ਮੂੜ ਸ਼ਾਸਤਰ ਗਿਆਨ ਤੋਂ ਰਹਿਤ ਹਨਗੇ।
ਤਿਨ ਕੋ ਜਨਮ ਮਰਨ ਨਰ ਕਾਚੇ।
ਤੇ ਸਾਗਤ ਮੂੜ ਕੱਚੇ ਵਿਸ਼ਿਆਂ ਦੇ ਪ੍ਰੈਣ ਲੱਗੇ ਹੋਏ ਹਨ, ਕੱਚ ਪਿਛਕ ਜਾਣ ਵਾਲਿਆਂ 'ਚ।
ਤਿਨ ਕੋ ਜਨਮ ਮਰਨ ਅਤ ਭਾ ਅਤ ਭਾਰੀ।
ਉਹਨਾਂ ਨੂੰ ਅਤਿਅੰਤ ਜੰਮਣ ਮਰਨ ਦਾ ਦੁੱਖ ਭਾਰੀ ਵਿਪਤਾ ਪਈ ਰਹਿੰਦੀ ਹੈ ਬਹੁਤ।
ਵਿੱਚ ਵਿਸ਼ਟਾ ਮਰ ਮਰ ਪਾਚੇ।
ਉਹ ਤਾਂ ਮੈਲੇ ਦੇ ਕੀੜੇ ਬਣਦੇ ਆ, ਮੈਲੇ ਦੇ ਕੀੜੇ ਬਣ ਬਣ ਕੇ ਫੇਰ ਉਹਦੇ 'ਚ ਹੀ ਪਚਦੇ ਸੜਦੇ ਰਹਿੰਦੇ ਆ, ਫੇਰ ਮਰ ਕੇ ਕੀੜੇ ਬਿਸ਼ਟਾ ਦੇ ਬਣਦੇ ਆ। ਇਉਂ ਮਾਤਾ ਦੇ ਗਰਭ ਰੂਪੀ ਬਿਸ਼ਟਾ ਦੇ ਕੀੜੇ ਇੱਥੇ ਹੈ, ਇੱਥੇ ਵਿਸ਼ਾ ਰੂਪੀ ਕੀੜਿਆਂ ਦੇ ਬਣ ਗਏ, ਅੰਤ ਨੂੰ ਨਰਕ ਰੂਪੀ ਬਿਸ਼ਟਾ ਦੇ ਕੀੜੇ ਹੋ ਕੇ ਸੜਦੇ ਰਹਿੰਦੇ ਹਨ।
ਤੁਮ ਦਇਆਲ ਸਰਨ ਪ੍ਰਤਪਾਲਕ।
ਇਹ ਮਹਾਰਾਜ ਆਪ ਦਇਆ ਦੇ ਘਰ ਹੋ, ਸ਼ਰਨ ਆਇਆਂ ਦੇ ਤਾਈਂ ਪਾਲਣਾ ਕਰਨ ਵਾਲੇ ਹੋ।
ਮੋਕੋ ਦੀਜੈ ਦਾਨ ਹਰ ਹਮ ਜਾਚੇ।
ਸਾਨੂੰ ਮਹਾਰਾਜ ਅੰਮ੍ਰਿਤ ਨਾਮ ਦਾ ਦਾਨ ਦਿਓ ਸੱਚੇ ਪਾਤਸ਼ਾਹ, ਹਰੀ ਆਪ ਦੇ ਨਾਮ ਨੂੰ ਅਸੀਂ ਜਾਚਦੇ ਮੰਗਦੇ ਹਾਂ।
ਹਰ ਕੇ ਦਾਸ ਦਾਸ ਹਮ ਕੀਜੈ।
ਇਹ ਮਹਾਰਾਜ ਜੋ ਹਰੀ ਆਪ ਦੇ ਸੇਵਕ ਹੈ, ਉਹਨਾਂ ਦੇ ਮਨ ਬਾਣੀ ਸਰੀਰ ਕਰਕੇ ਸਾਨੂੰ ਸੇਵਕ ਬਣਾਓ।
ਮਨ ਨਿਰਤ ਕਰੇ ਕਰ ਨਾਚੇ।
ਉਹਨਾਂ ਗੁਰਮੁਖਾਂ ਨਾਲ ਜਿਹੜਾ ਤੇਰਾ ਪਰਮੇਸ਼ਰ ਨਿਰਤ ਨਿਰਣਾ ਕਰਨਾ ਹੈ, ਇਹ ਮਨ ਨਿਰਤਕਾਰੀ ਕਰੇਗਾ ਉਹਨਾਂ ਦੇ ਅੱਗੇ। ਇਸ ਪ੍ਰਕਾਰ ਦਾ ਨਿਰਣਾ ਕਰਨਾ ਹੈ ਹਰ ਵਕਤ, ਤੇ ਹੋਰਨਾਂ ਪਦਾਰਥਾਂ ਨੂੰ ਅਚਣਾ ਨਹੀਂ ਹੈ, ਨਿਰਣਾ ਕਰਕੇ ਉਸੇ ਸਰੂਪ ਵਿੱਚ ਜੁੜਨਾ ਹੈ। ਇਹੋ ਹੀ ਨਿਰਤਕਾਰੀ ਹੈ ਵਿਚਾਰ ਕਰਨ ਰੂਪ।
ਆਪੇ ਸਾਹ ਵੱਡੇ ਪ੍ਰਭ ਸੁਆਮੀ।
ਤੁਸੀਂ ਵੱਡੇ ਆਪ ਸ਼ਾਹ ਹੋ ਸਤਿਗੁਰੂ ਨਾਨਕ ਦੇਵ ਜੀ, ਸਭ ਤੋਂ ਵੱਡੇ, ਸਭ ਤੋਂ ਵੱਡਾ ਸਤਿਗੁਰੂ ਨਾਨਕ, ਸਾਰਿਆਂ ਦੇ ਮਾਲਕ ਹੋ। ਗੁਰ ਜੈਸਾ ਨਾਹੀ ਕੋ ਦੇਵ।
ਹਮ ਵਣਜਾਰੇ ਹੈ ਤਾਚੇ।
ਅਸੀਂ ਮਹਾਰਾਜ ਤੁਸ ਆਪ ਦੇ ਸਰੂਪ ਦੇ ਬਣ ਜਾ ਰਹੇ ਹਾਂ, ਕਿਰਪਾ ਕਰਕੇ ਸਾਨੂੰ ਪ੍ਰਾਪਤ ਹੋਵੋ।
ਮੇਰਾ ਮਨ ਤਨ ਜੀਉ ਰਾਸ ਸਭ ਤੇਰੀ।
ਹੇ ਮਹਾਰਾਜ, ਮੇਰਾ ਮਨ ਵੀ, ਤਨ ਵੀ, ਜ਼ਿੰਦਗੀ, ਸੂਖਮ ਸਰੀਰ, ਸਥੂਲ ਸਰੀਰ ਸਭ ਆਪਦੀ ਰਾਸ ਪੂੰਜੀ ਦਿੱਤੀ ਹੋਈ ਹੈ।
ਜਨ ਨਾਨਕ ਕੇ ਸਾਹ ਪ੍ਰਭ ਸਾਚੇ।
ਹੇ ਸਾਡੇ ਸ਼ਾਹ ਪਰਮੇਸ਼ਰ ਅਕਾਲ ਪੁਰਖ, ਤੂੰ ਸੱਚਾ ਸ਼ਾਹ ਹੈ, ਬਾਕੀ ਦੇ ਕੱਚੇ ਸ਼ਾਹੂਕਾਰ ਹੈ ਦੁਨਿਆਵੀ।
ਗੌੜੀ ਪੂਰਬੀ ਮਹੱਲਾ ਚੌਥਾ। ਤੂੰ ਦਇਆਲ ਸਰਬ ਦੁਖ ਭੰਜਨ।
ਹੇ ਸੱਚੇ ਪਾਤਸ਼ਾਹ, ਆਪ ਦਇਆ ਦੇ ਘਰ ਹੋ, ਸਾਰਿਆਂ ਜੀਆਂ ਦੇ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲੇ ਹੋ।
ਇਕ ਬਿਨੋ ਸੁਨੋ ਦੇ ਕਾਨੇ।
ਇੱਕ ਵਾਰ ਬੇਨਤੀ ਅਸੀਂ ਕਰਦੇ ਹਾਂ, ਬੇਨਤੀਆਂ ਚੋਂ ਬੇਨਤੀ ਸੁਣੋ ਦੇ ਕੰਨ, ਕੰਨ ਦੇ ਕੇ ਮਹਾਰਾਜ ਖਿਆਲ ਦੇ ਕੇ ਸੁਣੋ ਸਾਡੀ ਬੇਨਤੀ ਨੂੰ।
ਜਿਸ ਤੇ ਤੁਮ ਹਰ ਜਾਣੇ ਸੁਆਮੀ।
ਜਿਨ੍ਹਾਂ ਸਤਿਗੁਰਾਂ ਦੁਆਰਾ ਹੇ ਮਾਲਕ ਤੁਸੀਂ ਭਗਤਾਂ ਨੂੰ ਜਾਣਿਆ ਹੈ, ਜਾਣ ਜਾਣੇ ਜਾਣੇ ਹੋ,
ਸੋ ਸਤਿਗੁਰ ਮੇਲ ਮੇਰਾ ਪ੍ਰਾਨੇ।
ਉਹ ਸਤਿਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਸਾਡੇ ਪ੍ਰਾਣਾਂ ਦਾ ਆਸਰਾ ਹੈ। ਉਹਨਾਂ ਦੇ ਨਾਲ ਮਹਾਰਾਜ ਸਾਨੂੰ ਮੇਲਣਾ ਕਰੋ।
ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ।
ਹੇ ਰਾਮ ਪਿਆਰੇ, ਰਾਮ ਦੇ ਸੰਤ ਜਨੋ ਪਿਆਰਿਓ, ਅਸੀਂ ਤਾਂ ਸਤਿਗੁਰਾਂ ਨੂੰ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਮੰਨਦੇ ਹਾਂ। ਸਤਿਗੁਰਾਂ ਤੋਂ ਭਿੰਨ ਨਹੀਂ ਹੋ ਕਿਸੇ ਪਾਸੇ ਚਿੱਤ ਨੂੰ ਜੋੜਦੇ। ਲੋਕ ਜਿਹੜੇ ਮਹਾਰਾਜ ਸਾਹਿਬ ਨੂੰ ਜੀਵ ਰੂਪ ਕਰਕੇ ਮੰਨਦੇ ਹੈ, ਉਹ ਭੁੱਲੇ ਫਿਰਦੇ ਹਨਗੇ। ਗੁਰ ਪਰਮੇਸ਼ਰ ਏਕ ਸਭ ਮਹਿ ਰਿਹਾ ਸਮਾਏ।
ਹਮ ਮੂੜ ਮੁਗਧ ਅਸੁੱਧ ਮਤ ਹੋਤੇ।
ਅਸੀਂ ਮੂਰਖ ਸੀ ਵਿਹਾਰਾਂ ਵੱਲੋਂ, ਮੁਗਧ ਸੀ ਸ਼ਾਸਤਰ ਗਿਆਨ ਵੱਲੋਂ, ਅਸ਼ੁੱਧ ਮਤ ਵਾਲੇ ਸੀ ਆਤਮ ਵਿਸ਼ੈਣੀ ਮਤ ਵੱਲੋਂ।
ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ।
ਅਸੀਂ ਗੁਰੂ ਨਾਨਕ ਦੇਵ ਦੇ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਦੇ ਬਚਨਾਂ ਕਰਕੇ, ਗੁਰੂ ਜੋ ਚੇਤਨ ਸਰੂਪ ਸਤਿਗੁਰੂ ਜੀ ਹੈ, ਉਹਨਾਂ ਦੇ ਬਚਨਾਂ ਕਰਕੇ ਅਕਾਲ ਪੁਰਖ ਹਰੀ ਨੂੰ ਜਾਣ ਲਿਆ ਹੈ।
ਜਿਤਨੇ ਰਸ ਅਨ ਰਸ ਹਮ ਦੇਖੇ,
ਹਰੀ ਦੇ ਗੁਰਾਂ ਦੇ ਬਚਨਾਂ ਕਰਕੇ, ਹਰੀ ਰੂਪ ਕਰਕੇ ਅਸੀਂ ਜਾਣੇ ਗਏ ਹਾਂ।
ਜਿਤਨੇ ਰਸ ਅਨ ਰਸ ਹਮ ਦੇਖੇ,
ਜਿਤਨੇ ਰਸ ਸ਼ਬਦ ਸਪਰਸ਼ ਰੂਪ ਰਸ ਗੰਧ ਪੰਜ ਵਿਸ਼ਿਆਂ ਦੇ, ਜਿੰਨੇ ਰਸ ਮਿੱਠਾ ਕੌੜਾ ਕਸੈਲਾ ਆਦਿਕ ਛੇ ਰਸ ਅਨ ਹੋਰ ਜਿੰਨੇ ਦੁਐਤ ਦੇ ਰਸ ਹੈ ਅਸੀਂ ਵੇਖੇ ਹਨ, ਭੋਗਣ ਵਾਲੇ, ਪਹਿਰਨ ਵਾਲੇ, ਖਾਣ ਵਾਲੇ,
ਸਭ ਤਿਤਨੇ ਫੀਕ ਫੀਕਾਨੇ।
ਸਾਰੇ ਤਿੰਨੇ ਜਿਹੜੇ ਆ ਫਿੱਕ ਫਿੱਕੇ ਹਨ, ਅੰਤ ਨੂੰ ਬੇਰਸੀ ਕਰ ਦਿੰਦੇ ਆ। ਭੋਗੀ ਪੁਰਖ ਦਾ ਮਨ ਮਗਰੋਂ ਵਿਰਾਗ ਦੇ ਸਹਿਤ ਹੋ ਜਾਂਦਾ ਹੈ, ਨਫ਼ਰਤ ਹੋਣ ਲੱਗ ਜਾਂਦੀ ਹੈ ਵਿਸ਼ੇ ਵੱਲੋਂ। ਇਸੇ ਪ੍ਰਕਾਰ ਖਾ ਕੇ ਜਦੋਂ ਪੇਟ ਭਰ ਜਾਂਦਾ ਹੈ, ਆਫਰ ਜਾਂਦਾ ਹੈ, ਫੇਰ ਖਾਣ ਨੂੰ ਚਿੱਤ ਨਹੀਂ ਕਰਦਾ, ਇਹਦੇ ਅੰਦਰ ਬੁਰਕੀ ਨਹੀਂ ਲੰਘਦੀ, ਜ਼ਹਿਰ ਬਣ ਜਾਂਦਾ ਖਾਧਾ ਹੋਇਆ। ਇਉਂ ਜਿੰਨੇ ਸਾਰੇ ਰਸ ਕਸ ਭੋਗਣਾ ਆਦਿਕ ਸਾਰੇ ਫਿੱਕੇ ਹਨ, ਇਹ ਫੀਕਾਨੇ ਫੈਂਕ ਦੇਣ ਵਾਲੇ ਹਨ। ਅਸੀਂ ਫਿੱਕੇ ਜਾਣ ਕੇ, ਬੇਰਸੇ ਜਾਣ ਕੇ ਫੈਂਕ ਦਿੱਤੇ ਹੈ। ਇਹਨਾਂ ਨੂੰ ਫਿੱਕਿਆਂ ਤੋਂ ਫਿੱਕੇ ਰਸ ਨੇ, ਨਾਮ ਰਸ ਸਦਾ ਮਿੱਠਿਆਂ ਤੋਂ ਮਿੱਠਾ ਹੈ।
ਹਰ ਕਾ ਨਾਮ ਅੰਮ੍ਰਿਤ ਰਸ ਚਾਖਿਆ,
ਇਹ ਭਾਈ ਹਰੀ ਦਾ ਅੰਮ੍ਰਿਤ ਨਾਮ ਰਸ ਹੈ, ਇਹ ਜਿਹਨਾਂ ਨੇ ਚੱਖਿਆ ਧਾਰਿਆ ਹੈ।
ਮਿਲ ਸਤਿਗੁਰ ਮੀਠ ਰਸ ਗਾਨੇ।
ਸਤਿਗੁਰਾਂ ਨਾਲ ਮਿਲ ਕਰਕੇ ਮਿੱਠਾ ਰਸ ਪ੍ਰਾਪਤ ਹੋਇਆ, ਜਿਹਨਾਂ ਨੇ ਗਾਉਣਾ ਕੀਤਾ। ਮਹਾਰਾਜ ਦੇ ਗਾਉਣੇ ਕਰਕੇ ਮਿੱਠੇ ਰਸ ਨੂੰ ਜਿਵੇਂ ਗੰਨਾ ਪੋਨਾ ਚੂਪੀਦਾ, ਪ੍ਰਸੰਨ ਹੋਈਦਾ, ਐ ਪਰਮੇਸ਼ਰ ਦੇ ਰਸ ਨੂੰ ਗੰਨੇ ਦੀ ਨਿਆਈਂ ਚੂਪਦੇ ਹਾਂ। ਹਰ ਵਕਤ ਉਸ ਰਸ ਦੇ ਵਿੱਚ ਜੁੜੇ ਰਹਿੰਦੇ ਹਾਂ, ਉਹਦੇ ਗਾਉਣ ਦੇ ਰਸ ਜੁੜੇ ਰਹਿੰਦੇ ਹਾਂ।
ਜਿਨ ਕੋ ਗੁਰ ਸਤਿਗੁਰ ਨਹੀਂ ਭੇਟਿਆ,
ਜਿਨ੍ਹਾਂ ਨੂੰ ਗੁਰੂ ਚੇਤਨ ਸਰੂਪ ਸਤਿਗੁਰੂ ਨਾਨਕ ਦੇਵ ਜੀ ਨਹੀਂ ਮਿਲੇ ਹਨ, ਭਾਗਾਂ ਤੋਂ ਹੀਣਿਆਂ ਨੂੰ,
ਤੇ ਸਾਕਤ ਮੂੜ ਦੀਵਾਨੇ।
ਉਹ ਭਾਈ ਸਾਧਕ ਸ਼ਕਤੀ ਦੇ ਉਪਾਸ਼ਕ ਹੈ, ਵਿਹਾਰਾਂ ਵੱਲੋਂ ਮੂਰਖ ਹੈ, ਪਰਮਾਰਥ ਵੱਲੋਂ ਦੀਵਾਨੇ ਕਮਲੇ ਹਨ।
ਤਿਨ ਕੇ ਕਰਮ ਹੀਨ ਧੁਰ ਪਾਏ।
ਉਹਨਾਂ ਦੇ ਕਰਮ ਹੀ ਕਰਤਾਰ ਨੇ ਐਸੇ ਉਹਦੇ ਜੀ ਦੇ ਕਰਮ ਸੀ, ਉਹ ਚੰਗੇ ਕਰਮ ਹੈ ਹੀ ਨਹੀਂ ਸੀ, ਹੀਣੇ ਭਾਗਾਂ ਤੋਂ ਹੀਣੇ ਉਹਨਾਂ ਦੇ ਕਰਮ ਧੁਰੋਂ ਮਾੜੇ ਪਾਏ ਗਏ।
ਦੇਖ ਦੀਪਕ ਮੋਹਿ ਪਚਾਨੇ।
ਉਹ ਮਹਾਰਾਜ ਕਿਉਂ ਮਾੜੇ ਕਰਮ ਉਹਨਾਂ ਦੇ ਪਾਤੇ? ਕਹਿੰਦੇ ਜਿਸ ਪ੍ਰਕਾਰ ਭਾਈ ਦੀਵੇ ਨੂੰ ਦੇਖ ਕੇ ਜਿਹੜੇ ਪਤੰਗੇ ਆ ਉਹਦੇ ਮੋਹ ਦੇ ਵਿੱਚ ਸੜ ਜਾਂਦੇ, ਉਹ ਨਹੀਂ ਜਾਣਦੇ ਅੱਗ ਸਾੜ ਦੂ। ਐਵੇਂ ਦੀਵੇ ਦੀ ਨਿਆਈ ਵੇਖ ਕੇ ਰੂਪ ਨੂੰ, ਕਾਲੇ ਕੇਸ ਤੋਂ ਧੂਏ ਵਾਂਗੂ ਵੇਖ ਕੇ ਤੇ ਮੋਹ ਦੇ ਵਿੱਚ ਪੈ ਕੇ ਦੀਵੇ ਵਾਂਗੂ ਵਿਸ਼ੇ ਰੂਪੀ ਅੱਗ ਦੀ ਲਾਟ 'ਚ ਪਚ ਕੇ ਸੜ ਗਏ ਹਨ।
ਜਿਨ ਕੋ ਤੁਮ ਦਇਆ ਕਰ ਮੇਲੋ,
ਇਹ ਸੱਚੇ ਪਾਤਸ਼ਾਹ ਜੀ ਇਹਨਾਂ ਤੇ ਤੁਸੀਂ ਦਿਆਲਤਾ ਕਰਕੇ ਆਪ ਮੇਲ ਲੈਂਦੇ ਹੋ।
ਤੇ ਹਰ ਹਰ ਸੇਵ ਲਗਾਨੇ।
ਉਹ ਹੇ ਹਰ ਹਰ ਪਰਮੇਸ਼ਰ ਆਪ ਦੀ ਸੇਵਾ ਟਹਿਲ 'ਚ ਲੱਗੇ ਆ, ਭਜਨ ਬੰਦਗੀ ਜੁੜ ਗਏ ਹਨ।
ਜਨ ਨਾਨਕ ਹਰ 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 ਜਪ ਪ੍ਰਗਟੇ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਮਨ ਕਰਕੇ ਹਰ ਹਰ ਜਪਿਆ, ਬਾਣੀ ਕਰਕੇ ਹਰ ਜਪਿਆ, ਸਰੀਰ ਕਰਕੇ ਰੋਮ ਰੋਮ ਕਰਕੇ ਹਰ ਜਪਿਆ, ਉਹਨਾਂ ਦੇ ਹਰੀ ਦੇ ਜਾਪ ਕਰਕੇ ਹਰੀ ਅੰਦਰੋਂ ਪ੍ਰਗਟ ਹੋ ਗਏ।
ਮਤ ਗੁਰਮਤਿ ਨਾਮ ਸਮਾਨੇ।
ਇਸ ਪ੍ਰਕਾਰ ਭਾਈ ਮਤੀ ਬੁੱਧੀ ਦੇ ਅੰਦਰ ਗੁਰਾਂ ਦੀ ਸਿੱਖਿਆ ਦੁਆਰਾ ਨਾਮੀ ਪਰਮੇਸ਼ਰ ਸਮਾ ਗਏ, ਨਾਮ ਜਪ ਕੇ ਮਿਲ ਗਏ।